ਤਰਜ਼ਮਾਨੀ ਕਰੂਗੀ ਹਰ ਫਿਲਮ ਤੁਹਾਡੇ ਅਰਮਾਨਾਂ ਦੀ, ਤੁਸੀਂ ਫਿਕਰ ਨਾ ਕਰੋ, ਹੁਣ ਨਹੀਂ ਟੁੱਟਦੀ ਜੋੜੀ ਮਾਨਾਂ ਦੀ।
ਹਾਏ, ਕਿਆ ਬਾਤ, ਬਹੁਤ ਵੱਡੀ ਗੱਲ ਹੈ। ਨਹੀਂ ਫਿਰ ਇਸੇ ਕਰਕੇ ਤਾਂ ਫਿਰ Babbu Maan ਕਹਿੰਦੇ
ਨਹੀਂ, ਸਾਡੀ ਯਾਰੀ ਕਦੇ ਵੀ ਨਹੀਂ ਸੀ ਟੁੱਟੀ। ਪ੍ਰੋਬਲਮ ਕੀ ਸੀ ਕਿ ਜਦੋਂ ਅਸੀਂ ਇਕੱਠੇ ਹੋਏ ਸੀ ਨਾ, ਉਹ ਜੋਸ਼ ਉਵੇਂ ਹੀ ਅੱਜ ਵੀ, ਪਰ ਪ੍ਰੋਬਲਮ ਇਹ ਸੀ ਵੀ ਉਦੋਂ ਸਾਨੂੰ ਇਹ ਨਹੀਂ ਸੀ ਪਤਾ ਬਈ ਸਿਆਣਾ ਕਿਹੜਾ ਤੇ ਕਿਹੜੀ ਹੈ। ਉਦੋਂ ਕਿਸਮ ਦੀ ਪ੍ਰਵਿਰਤੀ ਵਾਲੇ ਲੋਕ ਬਹੁਤ ਵਿੱਚ ਵੜ ਗਏ ਸੀ। ਤੋ ਉਸ ਵਕਤ ਅਲੱਗ ਹੋਣ ਦਾ ਇਹ ਫਾਇਦਾ ਹੋਇਆ ਕਿ ਸਾਨੂੰ ਸਬਕ ਵੀ ਮਿਲਿਆ। ਹਾਂ, ਇਸ ਚੀਜ਼ ਦੀ ਮਾਫੀ ਹੈ ਕਿ ਜੇ ਇਕੱਠੇ ਕੰਮ ਕਰਦੇ ਤਾਂ ਹੋਰ ਬਹੁਤ ਅੱਛੀਆਂ ਫਿਲਮਾਂ ਅਸੀਂ ਤੁਹਾਨੂੰ ਦੇ ਸਕਦੇ ਸੀ, ਪਰ ਹੁਣ ਤੁਹਾਡੇ ਨਾਲ ਵਾਅਦਾ ਕਿ ਚੰਗਾ ਹੀ ਕਰਾਂਗੇ, ਮਾੜਾ ਨਹੀਂ ਕਰਦੇ। ਕਿਸੇ ਵੀ ਅਲਾਰੂ ਤੇ ਛਲਾਰੂ ਕਿਸਮ ਦੀ ਕੋਈ ਵੀ ਫਿਲਮ ਨਹੀਂ ਕਰਾਂਗੇ, ਨਾ ਕਰਨੀ ਮਨਜ਼ੂਰ ਹੈ, ਚੰਗੀ ਕਰਾਂਗੇ ਜਿਹੜੀ ਸਾਡੀ ਮੜਕ ਤੇ ਰੜਕ ਦੀ ਗੱਲ ਕਰੂ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਤੇ ਹੁਲਾਰ ਦੇ ਰਹੇ ਹੋ। ਆਮ ਤੌਰ ਤੇ ਜਿਹੜੀ ਫਿਲਮ ਹੁੰਦੀ ਹੈ ਨਾ, ਦੋ ਤਰ੍ਹਾਂ ਨਾਲ ਮਸ਼ਹੂਰ ਹੁੰਦੀ ਹੈ, ਇੱਕ ਲੋਕਾਂ ਦੇ ਦਿਲਾਂ 'ਚ, ਇੱਕ ਇੰਟਰਨੈਟ ਤੇ। ਔਰ ਇੰਟਰਨੈਟ ਤੇ ਕਈ ਵਾਰੀ ਹੁੰਦੀ ਹੈ, ਕਈ ਵਾਰੀ ਹੁੰਦੀ ਉਹ ਨਹੀਂ। ਔਰ ਬਹੁਤ ਸਾਰੀਆਂ ਫਿਲਮਾਂ ਦਾ ਵਪਾਰ ਇਸ ਤਰ੍ਹਾਂ ਹੁੰਦਾ ਹੈ ਕਿ ਉਹ ਆਪ ਹੀ ਕਈ ਵਾਰੀ ਪ੍ਰੋਡਿਊਸਰ ਟਿਕਟਾਂ ਚੱਕ ਲੈਂਦੇ ਆ ਤੇ ਆਨਲਾਈਨ ਤੁਹਾਨੂੰ ਇਹ ਸ਼ੋਅ ਹੁੰਦਾ ਹੈ ਕਿ ਇਹ ਤਾਂ ਸਾਰੀਆਂ ਵਿਕ ਗਈਆਂ, ਜਦ ਕਿ ਥੀਏਟਰ ਖਾਲੀ ਹੁੰਦਾ ਹੈ।
ਸਾਡੇ ਨਾਲ ਹੋ ਗਿਆ।
ਹਾਂ, ਹੋ ਗਿਆ ਨਾ ਤੁਹਾਡਾ। ਪਰ ਅਸੀਂ ਚਾਹੁੰਦੇ ਹਾਂ ਕਿ ਇਹਦੀ ਗੱਲ ਤੁਸੀਂ ਕਰੋ ਕਿਉਂਕਿ ਤੁਹਾਡੀ ਫਿਲਮ ਹੈ। ਔਰ ਮੈਂ ਬੇਨਤੀ ਕਰਦਾ ਹਾਂ ਕਿ ਜੇ ਅਸੀਂ ਆਪਣੀ ਕੰਪਨੀ ਨੂੰ ਵੀ ਕਿਹਾ, ਜੇ ਉਹ ਵੀ ਝੂਠ ਬੋਲਣਗੇ ਤੁਸੀਂ ਐਕਸਪੋਜ਼ ਕਰਨਾ, ਹਰ ਬੰਦੇ ਨੂੰ ਕਰਨਾ, ਕਿਉਂਕਿ ਤੁਹਾਡੇ ਆਸ ਤੇ ਤੁਹਾਡੀ ਕਸਵੱਟੀ ਤੇ ਖਰੇ ਉਤਰਨਾ ਹੀ ਸਾਡਾ ਕੰਮ ਹੈ। ਜੇ ਅਸੀਂ ਤੁਹਾਨੂੰ ਝੂਠ ਬੋਲ ਕੇ 4 ਦਿਨ ਦਾ ਵਪਾਰ ਦਿਖਾ ਵੀ ਦੇਵਾਂਗੇ ਤਾਂ ਉਹਦਾ ਮਤਲਬ ਇਹ ਹੁੰਦਾ ਕਿ ਅਸੀਂ ਇੱਕ ਹੋਰ ਬੱਕਰਾ ਅੱਗੇ ਹਲਾਲ ਕਰਨਾ, ਕੋਈ ਨਵਾਂ ਪ੍ਰੋਡਿਊਸਰ। ਬਿਲਕੁਲ ਨਹੀਂ ਕਰਾਂਗੇ। ਬਿਲਕੁਲ ਜਿਸ ਤਰ੍ਹਾਂ ਦੇ ਤੁਸੀਂ ਸਾਨੂੰ ਸਮਝਦੇ ਤੇ ਸੋਚਦੇ ਹੋ ਉਸੇ ਤਰ੍ਹਾਂ ਤੁਰਾਂਗੇ। ਭੁੱਖੇ ਮਰਨਾ ਮਨਜ਼ੂਰ ਹੈ, ਪਰ ਝੂਠ ਨਹੀਂ ਬੋਲਾਂਗੇ, ਇਹ ਵਾਅਦਾ ਤੁਹਾਡਾ। ਜਦੋਂ ਤੋਂ ਮਾਂ-ਬਾਪ ਗੁਜ਼ਰਿਆ ਮੇਰੇ, ਉਸ ਦਿਨ ਤੋਂ ਮੇਰੇ ਲਈ ਇਹ ਹਰ ਬਜ਼ੁਰਗ ਮਾਂ-ਬਾਪ ਦੇ ਸਮਾਨ ਹੈ। ਔਰ ਅਸੀਂ ਜਦੋਂ ਘਰੋਂ ਨਿਕਲਦੇ ਸਾਨੂੰ ਕਦੇ ਮਹਿਸੂਸ ਹੀ ਨਹੀਂ ਹੋਇਆ ਕਿ ਮਾਂ-ਬਾਪ ਹੈ ਨਹੀਂ।
ਕਿ ਹਾਂ, ਹੁਣ ਸਾਡੀ film industry, Punjabi film industry ਇੱਕ ਲੈਵਲ ਤੇ ਪਹੁੰਚ ਗਈ ਹੈ। ਬਸ ਨੈਕਸਟ ਸਟੈਪ ਹੁਣ ਸਾਊਥ ਵਾਲਿਆਂ ਨੂੰ ਫੜਨਾ ਆਪਾਂ। Thanks.
So Amitoj Maan sir,
ਲੋ ਦੱਸੋ।
ਤੇਰੇ ਹੀ ਕੰਮ ਅੱਜ।
ਨਹੀਂ ਨਹੀਂ ਨਹੀਂ,
ਤੁਸੀਂ ਕਾਬੂ ਨਹੀਂ ਸੀ ਆਏਗੇ, ਅਸੀਂ ਤਾਂ ਤੁਹਾਡੇ ਸਾਰੇ ਦੇ ਆਏ ਹੋਏ ਹਾਂ।
ਮੈਂ ਤਾਂ ਜੋ ਬੋਲਣਾ ਸੀ ਫਿਲਮ 'ਚ ਬੋਲ ਹੀ ਦਿੱਤਾ। ਤੁਹਾਨੂੰ ਕੁਝ ਵੀ ਲੱਗੇ, ਕੋਈ ਵੀ ਗੱਲ ਹੈ, ਕਿਉਂਕਿ ਇੱਕ ਚੀਜ਼ ਹੈ, ਜਦੋਂ ਮੈਂ ਤੇ ਬੱਬੂ ਨੇ ਪਹਿਲੀ ਵਾਰੀ ਗੱਲ ਕੀਤੀ ਸੀ ਫਿਲਮ ਬਾਰੇ, ਤਾਂ ਇਹ ਸਾਡੀ ਨਹੀਂ ਰਹੀ, ਫਿਰ ਨਾਲ ਪ੍ਰੋਡਿਊਸਰ ਜੁੜ ਗਏ ਸੁਮੀਤ ਸਿੰਘ ਹੋਰੀ। ਸੁਮੀਤ ਸਿੰਘ ਹਰਾਂ ਤੋਂ ਬਾਅਦ ਗੁਰਪ੍ਰੀਤ ਆਏ, ਫਿਰ ਸਾਰੇ ਜਣੇ ਨਾਲ ਜੁੜਦੇ ਗਏ, ਤਾਂ ਫਿਲਮ 300 ਬੰਦੇ ਦੀ ਹੋ ਗਈ ਤੇ ਮੈਨੂੰ ਲੱਗਦਾ ਹੁਣ ਸਾਰੇ ਪੰਜਾਬੀਆਂ ਦੀ ਹੋ ਗਈ ਹੈ। ਤਾਂ ਇਸ ਲਈ ਆਪਣੀ ਸਾਰਿਆਂ ਦੀ ਫਿਲਮ ਹੈ। ਔਰ ਮੈਂ ਇੱਕ ਗੱਲ ਬਲੀਵ ਕਰਦਾ ਹੁੰਦਾ ਕਿ ਜਿੰਨਾ ਚਿਰ ਆਪਾਂ ਆਪਦੀ ਪੰਜਾਬੀਆਂ ਦੇ ਲੈਵਲ ਤੇ ਹਰ ਚੀਜ਼ ਵਧੀਆ ਨਹੀਂ ਕਰਾਂਗੇ, ਸਾਡੀ ਇੱਜ਼ਤ ਨਹੀਂ ਹੋਣੀ। ਮੈਂ ਬੰਬੇ ਬਹੁਤ ਚਿਰ ਰਿਹਾ, ਮੈਂ ਸਾਊਥ ਵਾਲਿਆਂ ਨੂੰ ਦੇਖਿਆ ਉੱਥੇ ਆਉਂਦੇ ਆ, ਔਰ ਹਾਲੀਵੁੱਡ ਦਾ ਤਾਂ ਕੋਈ ਲਾਈਟਮੈਨ ਆ ਜਾਏ, ਸਾਡੀ ਫਿਲਮ ਇੰਡਸਟਰੀ ਵਾਲੇ ਖੜੇ ਹੋ ਜਾਂਦੇ ਆ। ਤਾਂ ਸਾਡੀ ਇੱਜ਼ਤ ਉਹ ਕਿਉਂ ਨਹੀਂ ਹੋਣੀ ਚਾਹੀਦੀ ਵੀ? ਉਹਦਾ ਇੱਕੋ ਹੀ ਤਰੀਕਾ ਹੈ, ਜਿਹੜੀ ਇੱਜ਼ਤ ਕਰਾਈ ਜਾਂਦੀ ਹੈ ਉਹ ਡਿਮਾਂਡ ਨਾਲ ਨਹੀਂ, ਕਮਾਂਡ ਨਾਲ ਕਰਾਈ ਜਾਂਦੀ, ਕੰਮ ਨਾਲ ਕਰਾਈ ਜਾਂਦੀ ਹੈ। ਜਦੋਂ ਸਾਡਾ ਕੰਮ ਚੰਗਾ ਹੋਊਗਾ, ਉਹ ਕਹਿਣਗੇ ਯਾਰ ਇਹਨਾਂ ਦੀ ਫਿਲਮ ਦੇ ਹਰ ਸ਼ੋਬਾ, ਚਾਹੇ ਉਹ ਵਿਜ਼ੂਅਲੀ ਹੋਵੇ, ਸਾਊਂਡ ਵਾਈਜ਼ ਹੋਵੇ, ਮਿਊਜ਼ਿਕ ਵਾਈਜ਼ ਹੋਵੇ, ਸਕ੍ਰਿਪਟ ਵਾਈਜ਼ ਹੋਵੇ, ਉਹ ਵਧੀਆ ਲੱਗ ਰਿਹਾ। ਤੇ ਜਦੋਂ ਵਧੀਆ ਲੱਗ ਰਿਹਾ, ਫਿਰ ਤੁਹਾਡਾ ਕੋਈ ਸਾਊਥ ਵਾਲਾ ਹੋਵੇ, ਮਲਿਆਲਮ ਵਾਲਾ ਹੋਵੇ, ਗੁਜਰਾਤ ਵਾਲਾ ਹੋਵੇ ਜਾਂ ਫ੍ਰੈਂਚ ਵਾਲਾ ਹੋਵੇ, ਉਹ ਕਹਿੰਦੇ ਨੇ ਹਾਂ ਯਾਰ। ਮੈਂ ਇੱਕ ਗੱਲ ਨੂੰ ਤੁਹਾਨੂੰ ਸ਼ਰਤੀਆ ਕਹਿ ਸਕਦਾ, ਜਿਵੇਂ ਮੈਂ ਕੋਈ ਈਰਾਨ ਦੀ ਫਿਲਮ ਦੇਖਦਾ ਤਾਂ ਮੈਂ ਇਸ ਲਈ ਵੇਖਣਾ ਕਿ ਮੈਨੂੰ ਈਰਾਨ ਨਜ਼ਰ ਆਵੇ। ਮੈਂ ਇੱਕ ਗੱਲ ਦਾ ਤੁਹਾਡੇ ਨਾਲ ਦਾਅਵਾ ਕੀਤਾ ਵੀ ਸੀ ਤੇ ਅਸੀਂ ਹੁਣ ਵੀ ਉਸ ਗੱਲ ਦੇ ਲਈ ਪੂਰੀ ਤਰ੍ਹਾਂ ਨਾਲ ਉਸ ਗੱਲ ਦੇ ਪਿੱਛੇ ਡਟੇ ਹੋਏ ਹਾਂ ਕਿ 100 ਸਾਲ ਪਹਿਲਾਂ ਜੋ ਪੰਜਾਬ 'ਚ ਹੁੰਦਾ ਸੀ, ਚਾਹੇ ਉਹ ਦੁਸ਼ਮਣੀਆਂ ਦੇ ਲੈਵਲ ਤੇ, ਸੋਸ਼ਲੀ ਮੁਹੱਬਤ ਦੇ ਲੈਵਲ ਤੇ, ਮਿਊਜ਼ਿਕ ਦੇ ਲੈਵਲ ਤੇ, ਉਹਨੂੰ ਫਿਲਮ ਰਿਪਰੈਜ਼ੈਂਟ ਕਰਦੀ ਹੈ। ਤੇ ਜੇ ਤੁਹਾਨੂੰ ਉਹ 'ਚ ਕੁਝ ਵੀ ਲੱਗਦਾ, ਉਹਦੇ ਨਾਲ ਕੀ ਹੁੰਦਾ ਕਿ ਜਦੋਂ ਕੋਈ ਇਹ ਬੰਦਾ ਫਿਲਮ ਵੇਖੇ ਤਾਂ ਸਾਡਾ ਉਸ ਵੇਲੇ ਦਾ ਸੱਭਿਆਚਾਰ ਉਹਨਾਂ ਦੇ ਸਾਹਮਣੇ ਪ੍ਰਗਟ ਹੋਵੇ, ਉਹ ਸਮਝ ਸਕਣ ਕਿ ਯਾਰ ਪੰਜਾਬ 'ਚ ਉਦੋਂ ਲੋਕ ਵਸਦੇ ਕਿਵੇਂ ਸੀ। ਸੋ ਉਹ ਚੀਜ਼ ਅਸੀਂ ਕਰਕੇ ਤੁਹਾਡੇ ਸਾਹਮਣੇ ਵੀ ਲੈ ਆਂਦੀ, ਔਰ ਮੈਂ ਤੁਹਾਨੂੰ ਵੀ ਕਹੂੰਗਾ ਕਿਉਂਕਿ ਇਹ ਤੁਹਾਡੀ ਵੀ ਹੈ, ਜਿੰਨੀ ਕੁ ਸਾਡੀ ਸੀ ਹੁਣ ਤੁਹਾਡੀ ਵੀ ਹੈ ਸਾਰਿਆਂ ਦੀ। ਇਹਨੂੰ ਆਪਣੀ ਜ਼ਿੰਮੇਵਾਰੀ ਹੈ ਕਿ ਇਹਨੂੰ ਇਹਨਾਂ ਥੀਏਟਰਾਂ 'ਚ ਵੇਖੀਏ, ਕਿਉਂਕਿ ਜੋ ਅਸੀਂ ਇਹਦੀ ਸਾਊਂਡ ਵਾਊਂਡ ਮਿਕਸ ਕਰਕੇ ਲੈ ਕੇ ਆਏ ਹਾਂ, ਜੋ ਇਹਦੇ ਵਿੱਚ ਵਿਆਹ ਸ਼ਾਦੀਆਂ ਸਾਰਾ ਕੁਝ ਹੈ, ਇਹ ਤੁਹਾਨੂੰ ਟੀਵੀ ਤੇ ਨਹੀਂ ਉਹ ਸਮਝ ਆਉਣਾ, ਬੜਾ ਕੁਝ ਹੈ, ਨਹੀਂ ਤਾਂ ਮਿਕਸ ਹੋ ਜਾਊਗਾ। ਜਦੋਂ ਤੁਸੀਂ ਇਹਨੂੰ ਥੀਏਟਰ 'ਚ ਵੇਖੋਗੇ, ਇਹਦੀ ਅਸਲ ਫੀਲ ਨੂੰ ਮਹਿਸੂਸ ਕਰੋਗੇ। ਮਿਊਜ਼ਿਕ ਇਨਹਾਂਸ ਕਰ ਦਿੰਦਾ ਹੈ ਬੈਕਗ੍ਰਾਉਂਡ ਮਿਊਜ਼ਿਕ, ਪਰ ਜਿਹੜੀਆਂ ਰੀਅਲ ਸਾਊਂਡਸ ਹੁੰਦੀਆਂ ਨੇ, ਜਿਹੜੇ ਉਦੋਂ ਗਾਣੇ ਹੁੰਦੇ ਸੀ ਲਾਈਵ ਗਾਏ ਜਾਂਦੇ ਵਿਆਹਾਂ 'ਚ, ਸਿੱਠਣੀਆਂ ਹੁੰਦੀਆਂ ਸੀ, ਉਹ ਸਾਰੀਆਂ ਤੁਸੀਂ ਜਦੋਂ ਫੀਲ ਕਰਦੇ ਆ ਨਾ, ਤਾਂ ਸਿਨੇਮੇ 'ਚ ਬਹਿ ਕੇ ਤੁਹਾਨੂੰ ਐਂ ਲੱਗੂਗਾ ਕਿ ਤੁਸੀਂ ਵਿਆਹ ਦੇ ਵਿੱਚ ਬੈਠੇ ਹੋ।
ਜਦੋਂ ਇਹ ਲੜਨਗੇ ਮੇਲੇ 'ਚ, ਤੁਹਾਨੂੰ ਐਂ ਲੱਗੂਗਾ ਤੁਸੀਂ ਉਹਦੇ ਵਿੱਚ ਖੜੇ ਹੋ। ਕੱਲੇ ਨੰਬਰਦਾਰ ਸਾਹਿਬ ਨਹੀਂ ਛੁਡਾ ਰਹੇ, ਤੁਹਾਨੂੰ ਵੀ ਲੱਗੂਗਾ ਤੁਸੀਂ ਲੜਾਈ 'ਚ ਹੋ। ਫਿਲਮ ਸਿਨੇਮਾ ਆ ਹੁੰਦਾ ਹੈ। ਤੇ ਜੇ ਸਿਨੇਮੇ ਦੀ ਉਹ ਫੀਲ ਲੈਣੀ ਹੈ, ਉਸ ਫੀਲ ਨੂੰ ਅੱਗੇ ਖੁਦ ਮਹਿਸੂਸ ਕਰਨਾ ਹੈ, ਤਾਂ ਉਹਦੇ ਲਈ ਤੁਹਾਨੂੰ ਥੀਏਟਰ 'ਚ ਆਉਣਾ ਪਊਗਾ। ਇਹ ਮੈਂ ਤੁਹਾਡੇ ਕੈਮਰਿਆਂ ਰਾਹੀਂ ਬਾਕੀ ਦਰਸ਼ਕਾਂ ਨੂੰ ਵੀ ਕਹੂੰਗਾ। ਔਰ ਫਿਲਮ ਕਦੇ ਵੀ ਡਾਇਰੈਕਟਰ ਦੀ ਨਹੀਂ ਹੁੰਦੀ ਜਾਂ ਹੀਰੋ ਦੀ ਨਹੀਂ ਹੁੰਦੀ, ਇਹ ਸਾਰੇ 300 ਬੰਦਾ ਰਲਿਆ ਹੁੰਦਾ, ਉਹਨਾਂ ਦੀ ਹੁੰਦੀ ਹੈ। ਨੋ ਡਾਊਟ ਇਹਦੇ ਪੈਸੇ ਪ੍ਰੋਡਿਊਸਰ ਕੋਲੇ ਜਾਣਗੇ, ਬਟ ਪ੍ਰੋਡਿਊਸਰ ਦੇ ਨਾਲ ਨਾਲ ਇਹ ਫਿਲਮ ਤੁਹਾਡੀ ਵੀ ਓਨੀ ਹੈ। ਹੁਣ ਸਾਡਾ ਕੋਈ ਵੀ ਕਰੈਕਟਰ, ਰਣਜੀਤ ਸਿੰਘ ਦੇ ਨਾਂ ਤੇ ਅਸੀਂ ਚੌੜੇ ਨਹੀਂ ਹੋ ਜਾਂਦੇ ਸਾਰੇ? ਸਾਨੂੰ ਲੱਗਦਾ ਨਹੀਂ ਸਾਡਾ ਮਹਾਰਾਜਾ ਸੀ? ਚਾਹੇ ਉਹ ਮਦਨ ਲਾਲ ਢੀਂਗਰਾ ਹੋਵੇ, ਭਗਤ ਸਿੰਘ ਹੋਵੇ, ਕਰਤਾਰ ਸਿੰਘ ਸਰਾਭਾ ਹੋਵੇ, ਸਾਨੂੰ ਚੰਗਾ ਨਹੀਂ ਲੱਗਦਾ? ਅੱਜ ਚੰਨ ਪਰਦੇਸੀ ਦੀ ਗੱਲ ਕਰਦੇ ਹਾਂ, ਸਾਨੂੰ ਮਾਣ ਨਹੀਂ ਮਹਿਸੂਸ ਹੁੰਦਾ ਸਾਡੀ ਫਿਲਮ ਹੈ? ਇਸੇ ਤਰ੍ਹਾਂ ਤੁਹਾਨੂੰ ਇਹ ਫਿਲਮ ਮੈਂ ਇੰਨਾ ਦਾਅਵੇ ਨਾਲ ਕਹਿ ਸਕਦਾ, ਅਸੀਂ ਬਣਾਈ ਹੈ, ਕਿ ਮਾਣ ਮਹਿਸੂਸ ਹੋਊਗਾ ਕਿ ਤੁਹਾਡੇ ਬਜ਼ੁਰਗ, ਤੁਹਾਡੇ ਪੂਰਵਜ, ਦਾਦੇ ਪੜਦਾਦੇ ਇਸ ਤਰ੍ਹਾਂ ਦੇ ਮਾਹੌਲ 'ਚ ਰਹਿੰਦੇ ਸੀ ਔਰ ਐਂ ਵਿਚਰਦੇ ਸੀ ਜਿਵੇਂ ਇਹ ਕਰੈਕਟਰ ਫਿਲਮ 'ਚ ਵਿਚਰੇ ਨੇ।